ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਚੌਕੇ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਬਠਿੰਡਾ ਜੀ। ਸਾਡਾ ਜਿਹੜਾ ਕੰਮ ਸੀਗਾ, ਅਸੀਂ ਮਜ਼ਦੂਰੀ ਕਰਦੇ ਸੀ, ਖੇਤਾਂ 'ਚ ਦਿਹਾੜੀ ਦੱਪਾ ਕਰਨ ਜਾਂਦੇ ਹੁੰਦੇ ਸੀਗੇ। ਪਰਿਵਾਰ ਦੇ ਵਿੱਚ ਮੈਂਬਰ ਜੀ ਮੇਰੇ ਡੈਡੀ ਜੀ ਨੇ, ਦੋ ਬੱਚੇ ਨੇ, ਗੁੜੀਆ ਗੀ ਤੇ ਇੱਕ ਲੜਕਾ ਜੀ, ਮੇਰੇ ਮੈਡਮ ਨੇ, ਘਰ ਵਾਲੇ ਨੇ। khalsa aid ਦਾ ਸਾਨੂੰ ਜੀ ਇੱਕ ਭੈਣੀ ਚੂੜ ਦੇ ਵਿੱਚ ਨਾ ਮਕਾਨ ਬਣਾਇਆ ਸੀਗਾ ਗਰੀਬ ਲੋੜਵੰਦ ਪਰਿਵਾਰ ਦਾ khalsa aid ਨੇ। ਉੱਥੋਂ ਸਾਨੂੰ ਉਹਨਾਂ ਦਾ ਨੰਬਰ ਮਿਲਿਆ ਤੇ ਉਹਨਾਂ ਬਾਰੇ ਅਸੀਂ ਆਪਦੇ ਪ੍ਰਤੀ ਗੱਲ ਕਰੀ khalsa aid ਨਾਲ ਕਿ ਸਾਨੂੰ ਰੁਜ਼ਗਾਰ ਦੀ ਲੋੜ ਆ। ਰੁਜ਼ਗਾਰ ਦੇ ਵਿੱਚ khalsa aid ਨੇ ਸਾਡਾ ਜਿਹੜਾ ਕਿ ਰੇਹੜੀ ਦੀ ਮਦਦ ਕਰੀ ਸੀਗੀ, ਜੋ ਕਿ ਢੋਆ ਢੁਆਈ ਦਾ ਕੰਮ ਕਰਦੇ ਸੀ, ਭਾਰ ਢੋਣ ਦਾ। ਅਸੀਂ ਉਹ ਜਿਹੜੀ ਰੇਹੜੀ ਚਲਾ ਰਹੇ ਹਾਂ ਤੇ ਪਹਿਲਾਂ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀਗਾ। khalsa aid ਨੇ ਜੋ ਕਿ ਸਾਨੂੰ ਰੁਜ਼ਗਾਰ ਦਿੱਤਾ, ਰੇਹੜੀ ਲੈ ਕੇ ਦਿੱਤੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਲੋੜਵੰਦ ਪਰਿਵਾਰਾਂ ਨੂੰ, ਜੋ ਕਿ ਬੱਚਿਆਂ ਦੀਆਂ ਸ਼ਾਦੀਆਂ ਕਰਨੀਆਂ, ਦੋ ਤਿੰਨ ਕੰਮ ਤਾਂ ਮੇਰੇ ਥਰੂ ਹੀ ਹੋ ਗਏ ਨੇ। ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਛੱਤ ਬਣਾ ਕੇ, ਘਰ ਬਣਾ ਕੇ, ਬਹੁਤ ਵਧੀਆ ਘਰ ਬਣਾ ਕੇ ਦਿੰਦੇ ਆ ਤੇ ਜੋ ਕਿ ਕੋਈ ਬਣਾ ਹੀ ਨਹੀਂ ਸਕਦਾ। khalsa aid ਦੇ ਜਿਹੜੇ ਕੰਮ ਨੇ ਬਹੁਤ ਚੰਗੇ ਨੇ, ਬਹੁਤ ਉਹਨਾਂ ਦਾ ਬਹੁਤ ਬਹੁਤ ਕੰਮ ਚੰਗੇ ਜੀ। ਧੰਨਵਾਦ ਉਹਨਾਂ ਦਾ ਜੋ ਕਿ ਇੰਨਾ ਲੋੜਵੰਦ ਪਰਿਵਾਰਾਂ ਵਾਸਤੇ ਸੋਚਦੇ ਨੇ। ਸਾਡਾ ਸੰਗਤ ਨੂੰ ਇਹੀ ਬੇਨਤੀ ਆ ਵੀ ਸੰਗਤ ਨੂੰ ਇਹੀ ਧੰਨਵਾਦ ਆ ਸੰਗਤ ਦਾ, ਜੋ ਕਿ khalsa aid ਵਾਸਤੇ ਦਸਵੰਧ ਕੱਢਦੇ ਆ ਤੇ ਜੋ ਲੋੜਵੰਦ ਪਰਿਵਾਰਾਂ ਵਾਸਤੇ ਲਾਇਆ ਜਾਂਦਾ ਗਾ, ਤੇ ਉਹ ਸੰਗਤ ਦਾ ਧੰਨਵਾਦ।